ਤੁਸੀਂ ਗੱਲ ਕਰ ਲਓ ਜੀ, ਬਣਦੀ ਕਾਰਵਾਈ ਹੋਈ। ਐਕਸੀਡੈਂਟ ਹੋ ਗਈ ਸੀ ਜ਼ਿਆਦਾ, ਦੁਬਾਰੇ ਰਿਕਾਰਡ ਕਰ ਲਓ ਦਾ ਬੈਸਟ।
ਬਾਈ ਜੀ, ਤੁਹਾਡਾ ਨਾਮ?
ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ।
ਹਰਕੇਸ਼ ਕੁਮਾਰ ਜੀ, ਕੀ ਮਾਮਲਾ ਹੈ ਜਿਹੜਾ ਅੱਜ ਇਹ ਧਰਨਾ ਲਾਉਣ ਨੂੰ ਆਪਾਂ ਮਜਬੂਰ ਹੋਏ ਆ? ਕੋਈ ਕੀ ਕਾਰਨ ਹੈ ਐਸਾ?
ਹਾਂ, ਦੇਖੋ ਜੀ, ਪਿਛਲੀ ਦਸ ਤਰੀਕ ਨੂੰ ਸਾਡੀ ਗੱਡੀ ਚੰਡੀਗੜ੍ਹੋਂ ਚੱਲ ਕੇ ਹਿਸਾਰ ਜਾਣੀ ਸੀਗੀ ਤੇ ਉਹ ਉਹ ਆਪਣੇ ਬਣਦੇ ਬਣਦੇ ਰੂਟ ਦੇ ਉੱਪਰ ਆ ਰਹੀ ਸੀਗੀ।
ਹੂੰ
ਇਧਰੋਂ ਸਮਾਣੇ ਤੋਂ ਇੱਕ ਟਿੱਪਰ ਗਿਆ ਜਿਹੜਾ ਓਵਰਲੋਡ ਸੀਗਾ ਤੇ ਉਹ ਜਾ ਕੇ ਰੋਂਗ ਸਾਈਡ ਜਾ ਕੇ ਸਾਡੇ ਬੱਸ ਦੇ ਫਰੰਟ ਦੇ ਵਿੱਚ ਲੱਗਿਆ।
ਆਹ ਤਾਂ ਨਹੀਂ ਗੱਲ ਕਰਦੇ ਜਿਹੜੀ ਫਤਿਹਪੁਰ ਰੋਡ ਸਤਸੰਗ ਘਰ ਦੇ ਅੱਗੇ?
ਆ ਫਤਿਹ ਫਤਿਹਪੁਰਾ, ਬਿਲ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੀ।
ਦਸ ਦਿਨ ਅ, ਲਗਭਗ ਛੇ ਸੱਤ ਦਿਨ ਹੋ ਗਏ ਜੀ।
ਜੀ।
ਅਸੀਂ ਛੇ ਸੱਤ ਵਾਰ ਜਾ ਕੇ ਥਾਣੇ ਦੇ ਵਿੱਚ ਐਸਐਸਓ ਸਾਹਿਬ ਨੂੰ ਮਿਲਿਆ ਜਾ ਕੇ, ਪਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਹੋਈ। ਐਮਐਲਆਰ ਕੱਟੀ ਹੋਈ ਹੈ। ਸਾਡਾ ਜਿਹੜਾ ਡਰਾਈਵਰ ਸੀ ਉਹ ਵੀ ਵਿਚਾਰਾ ਚਾਰ ਪੰਜ ਦਿਨ ਹਸਪੀਟਲ ਐਡਮਿਟ ਰਿਹਾ, ਤਿੰਨ ਚਾਰ ਸਵਾਰੀਆਂ ਵੀ ਇੰਜਰਡ ਹੋਈਆਂ, ਬੱਸ ਦਾ ਵੀ ਲੱਖ ਡੇਢ ਲੱਖ ਰੁਪਏ ਦਾ ਨੁਕਸਾਨ ਹੈਗਾ।
ਹੂੰ
ਸਾਡੀ ਮੰਗ ਸੀ ਪ੍ਰਸ਼ਾਸਨ ਕੋਲੋਂ ਵੀ ਜਿਹੜੀ ਬਣਦੀ ਕਾਰਵਾਈ ਹੈ ਉਹਨਾਂ ਤੇ ਹੋਣੀ ਚਾਹੀਦੀ ਹੈ, ਪਰ ਪ੍ਰਸ਼ਾਸਨ ਵੱਲੋਂ ਸਾਡੇ ਤੇ ਦਬਾਅ ਪਾਇਆ ਜਾ ਰਿਹਾ, ਸਾਨੂੰ ਜਾਣੀ ਕਿ ਗਲਤ ਸ਼ਬਦ, ਗਲਤ ਵਰਡ ਵਰਤੇ ਜਾ ਰਹੇ ਨੇ, ਕਿਹਾ ਜਾ ਰਿਹਾ ਵੀ ਇਸ ਤਰ੍ਹਾਂ ਬੋਲਿਆ ਗਿਆ ਜੀ ਸਾਨੂੰ ਵੀ ਕਿਸਾਨ ਲਗਭਗ ਦੋ ਸਾਲਾਂ ਤੋਂ ਸੰਭੂ ਬਾਰਡਰ ਤੇ ਬੈਠੇ ਨੇ, ਉਹਨਾਂ ਨੇ ਕੀ ਲੈ ਲਿਆ, ਉਹਨਾਂ ਨੂੰ ਕੀ ਮਿਲ ਗਿਆ, ਧਰਨਾ ਲਾਈ ਬੈਠੇ ਆ, ਤੁਸੀਂ ਧਰਨਾ ਲਾ ਲਓ, ਬੰਦ ਕਰ ਲਓ।
ਹਰਕੇਸ਼ ਜੀ, ਕਿਸ ਤਰ੍ਹਾਂ ਦਾ ਦਬਾਅ ਪਾਇਆ ਜਾ ਰਿਹਾ ਹੈ?
ਐਚ ਐਸਐਚਓ ਸਾਹਿਬ ਨੇ ਇੱਥੇ ਤੱਕ ਸਾਨੂੰ ਕਿਹਾ ਵੀ ਨਹਿਰ ਦੇ ਵਿੱਚ ਤੀਏ ਦਿਨ ਕੋਈ ਨਾ ਕੋਈ ਬੰਦਾ ਗਿਰ ਜਾਂਦਾ ਹੈ, ਬੰਦ ਕਰ ਦਿੰਦੇ ਨੇ, ਅਸੀਂ ਉਲਟਾ ਉਹਨਾਂ ਦੀ ਪਰਚਾ ਪਾਉਣਾ, ਤੁਸੀਂ ਬੰਦ ਕਰੋ, ਅਸੀਂ ਤੁਹਾਡੇ ਤੇ ਪਰਚੇ ਦੇਵਾਂਗੇ। ਇੱਥੇ ਤੱਕ ਸਾਨੂੰ ਡਰਾਇਆ ਧਮਕਾਇਆ ਗਿਆ।
ਨਹੀਂ, ਜਿਹੜਾ ਤੁਸੀਂ ਦੱਸਿਆ ਹਰਕੇਸ਼ ਜੀ, ਕਿ ਵੀ ਸਿਟੀ 'ਚ ਹੈ ਕਿ ਸਦਰ 'ਚ ਹੈ ਮਾਮਲਾ ਤੁਹਾਡਾ?
ਸਿਟੀ ਚ ਹੈ ਜੀ, ਸਿਟੀ ਥਾਣਾ।
ਸਿਟੀ 'ਚ ਹੈ, ਤੁਸੀਂ ਥਾਣਾ ਕਿਹਾ ਸੀ ਨਾ ਜੀ।
ਹਾਂਜੀ, ਸਿਟੀ ਸਰ, ਸਿਟੀ।
ਤੇ ਫਿਰ ਅਗਲਾ ਪ੍ਰੋਸੈਸ ਕੀ ਹੈ? ਤੁਹਾਡੀ ਕੀ ਸੁਣਵਾਈ ਹੋਈ ਹੈ ਤੇ ਕੀ ਉਹਨਾਂ ਨੇ ਤੁਹਾਨੂੰ?
ਬਿਲ ਬਿਲਕੁਲ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ, ਜਿਉਂ ਦਾ ਤਿਉਂ ਮਸਲਾ ਖੜਿਆ। ਦਸ ਤਰੀਕ ਦੀ ਦੁਰਘਟਨਾ ਹੋਈ ਹੈ, ਐਕਸੀਡੈਂਟ ਹੋਇਆ ਹੈਗਾ, ਅੱਜ ਸੋਲਾਂ ਤਰੀਕ ਹੋ ਗਈ। ਅਸੀਂ ਦੋ ਵਜੇ ਦਾ ਟਾਈਮ ਦਿੱਤਾ ਸੀ ਜਥੇਬੰਦੀ ਦਾ, ਅਸੀਂ ਨੋਟਿਸ ਦੇ ਕੇ ਆਏ ਹਾਂ ਥਾਣੇ ਦੇ ਵਿੱਚ।
ਅੱਜ ਸੋਲਾਂ ਤਰੀਕ ਹੈ, ਕਿਹੜੇ ਦਿਨ ਦੀ ਗੱਲ ਹੈ ਇਹ?
ਦਸ ਤਰੀਕ ਦੀ ਹੈ ਜੀ, ਛੇ ਦਿਨ ਹੋ ਗਏ ਲਗਭਗ।
ਦਸ ਤਰੀਕ, ਛੇ ਦਿਨ ਹੋ ਗਏ ਗੱਲ ਨੂੰ। ਜੀ।
ਤੇ ਉਹ ਟਿੱਪਰ ਦਾ ਵੀ ਸਾਨੂੰ ਕੋਈ ਪਤਾ ਨਹੀਂ ਵੀ ਕਿੱਥੇ ਹੈ, ਕਿਹਦਾ ਹੈ, ਤੇ ਡਰਾਈਵਰ ਦੀ ਪਤਾ ਵੀ ਕੌਣ ਸੀ, ਕੀ ਹੈ, ਪਰ ਇਹਨਾਂ ਵੱਲੋਂ, ਪ੍ਰਸ਼ਾਸਨ ਵੱਲੋਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ।
ਕੀ ਮੰਗ ਚਾਹੁੰਦੇ ਹੋ ਤੁਸੀਂ ਹੁਣ
ਅਸੀਂ ਕਹਿੰਦੇ ਹਾਂ ਵੀ ਉਹ ਤੇ ਕਾਰਵਾਈ ਹੋਵੇ ਜੀ, ਉਹਨਾਂ ਨੂੰ ਫੜ ਕੇ ਐਫ ਆਈ ਆਰ ਹੋਵੇ।
ਟਿੱਪਰ ਤੇ?
ਇੱਥੇ ਤੱਕ ਕਿ ਇੱਕ ਐਫ ਆਈ ਆਰ ਤਾਂ ਹੋਣੀ ਚਾਹੀਦੀ ਹੈ ਨਾ। ਜੇ ਛੋਟਾ ਮੋਟਾ ਐਕਸੀਡੈਂਟ ਹੋ ਜੇ, ਕੋਈ ਆਮ ਕੋਈ ਮਾਤੜ ਹੋਵੇ, ਉਹ ਹੁਣ ਨੂੰ ਸਲਾਖਾਂ ਪਿੱਛੇ ਹੋਣਾ ਸੀ।
ਜੀ। ਅੱਜ ਤੁਹਾਡੀ ਸਾਰੀ ਜਥੇਬੰਦੀ ਨਾਲ ਹੈ ਇੱਥੇ।
ਬਿਲਕੁਲ ਜੀ, ਸਾਡਾ ਪੰਜਾਬ ਪੰਜਾਬ ਤੇ ਪ੍ਰੋਟੈਸਟ ਜਾਏਗਾ। ਜੇਕਰ ਸਾਡੀ ਕੋਈ ਅੱਜ ਸੁਣਵਾਈ ਨਹੀਂ ਹੁੰਦੀ ਤਾਂ ਸਵੇਰ ਤੋਂ ਅਸੀਂ ਪੂਰੇ ਪੰਜਾਬ 'ਚ ਪ੍ਰੋਟੈਸਟ ਕਰਾਂਗੇ।
ਜੇ ਤੁਹਾਡੀ ਅੱਜ ਕੋਈ ਸੁਣਵਾਈ ਧਰਨੇ ਦੀ ਨਾ ਹੁੰਦੀ ਤਾਂ ਸਵੇਰੇ ਤੁਸੀਂ ਪੰਜਾਬ ਲੈਵਲ ਦੀ ਕਾਲ ਦੇ ਧਰਨਾ ਦਿਓਗੇ।
ਬਿਲਕੁਲ ਜੀ, ਬਿਲਕੁਲ। ਪੰਜਾਬ ਲੈਵਲ ਤੇ ਪ੍ਰੋਟੈਸਟ ਕਰਾਂਗੇ ਜੀ, ਕਿਉਂਕਿ ਇਹ ਜਿਹੜੀ ਪੰਜਾਬ ਸਰਕਾਰ ਹੈ, ਇਹ ਜਿਹੜੇ ਸਾਡੇ ਆਮ ਚਾਹੇ ਡਰਾਈਵਰ ਲਾ ਲਓ, ਚਾਹੇ ਕੰਡਕਟਰ ਲਾ ਲਓ, ਚਾਹੇ ਆਮ ਪਬਲਿਕ ਲਾ ਲਓ, ਉਹਨਾਂ ਨੂੰ ਅਣਦੇਖਾ ਕਰ ਰਹੀ ਹੈ। ਮਾਫੀਏ ਨੂੰ ਇਹ ਬੜਾਵਾ ਦੇ ਰਹੀ ਹੈ, ਇੱਕ ਤਰ੍ਹਾਂ ਦਾ ਮਾਫੀਆ ਹੀ ਕਹਾਂਗੇ ਇਸ ਨੂੰ, ਮਾਫੀਏ ਨੂੰ ਬੜਾਵਾ ਦੇ ਰਹੀ ਹੈ। ਜਦੋਂ ਪ੍ਰਸ਼ਾਸਨ ਨੂੰ ਪਤਾ ਹੈ ਵੀ ਐਕਸੀਡੈਂਟ ਹੋਇਆ, ਦੁਰਘਟਨਾ ਹੋਈ ਹੈ, ਸੌ ਪਰਸੈਂਟ ਜਿਹੜਾ ਡਰਾਈਵਰ ਹੈ ਇੰਜਰਡ ਹੋਇਆ, ਗੱਡੀ ਦਾ ਡੇਢ ਤੋਂ ਦੋ ਲੱਖ ਦਾ ਨੁਕਸਾਨ ਹੈ, ਫਿਰ ਵੀ ਉਹਨੂੰ ਹੱਲਾਸ਼ੇਰੀ ਦੇ ਰਹੇ ਨੇ, ਕੋਈ ਕਿਸੇ ਵੀ ਤਰ੍ਹਾਂ ਦੀ ਐਫ ਆਈ ਆਰ ਨਹੀਂ। ਇਸ ਤੋਂ ਮਾੜੀ ਆਪਾਂ ਕੀ ਕਹਾਂਗੇ ਵੀ ਕੀ ਗੱਲ ਹੋ ਸਕਦੀ। ਅਸੀਂ ਚਾਹੁੰਦੇ ਹਾਂ ਵੀ ਐਫ ਆਈ ਆਰ ਹੋਵੇ, ਆਮ ਪਬਲਿਕ ਵੀ ਹਰਾਸਮੈਂਟ ਹੋ ਰਹੀ ਹੈ, ਅਸੀਂ ਆਪਦਾ ਕੰਮਕਾਰ ਛੱਡ ਕੇ ਧਰਨੇ 'ਚ ਬੈਠੇ ਹਾਂ। ਅਸੀਂ ਚਾਹੁੰਦੇ ਹਾਂ ਵੀ ਐਫ ਆਈ ਆਰ ਹੋਵੇ, ਸਾਡਾ ਧਰਨਾ ਜਿਹੜਾ ਉਹ ਸਮਾਪਤ ਹੋਵੇ ਤੇ ਜਿਹੜੇ ਜਿਹੜੇ ਕਸੂਰਵਾਰ ਨੇ ਉਹਨਾਂ ਤੇ ਵਿਭਾਗੀ ਜਿਹੜੀ ਕਾਰਵਾਈ ਉਹ ਹੋਣੀ ਚਾਹੀਦੀ।
ਕਿੰਨੇ ਕ ਟਾਈਮ ਤੋਂ ਤੁਸੀਂ ਇਹ ਹੁਣ ਧਰਨਾ ਲਾਇਆ ਇਹ?
ਅਸੀਂ ਦੋ ਵਜੇ ਦਾ ਨੋਟਿਸ ਦਿੱਤਾ, ਦੋ ਵਜੇ ਦੇ ਤਕਰੀਬ ਅਸੀਂ ਜਿਹੜਾ ਇਹ ਬੰਦ ਕੀਤਾ ਹੈ।
ਜਿਹੜਾ ਤੁਸੀਂ ਇਹ ਧਰਨਾ ਜਦ ਤੋਂ ਲਾਇਆ, ਕੋਈ ਪ੍ਰਸ਼ਾਸਨ ਦੇ ਆਲਾ ਅਧਿਕਾਰੀ ਆਏ ਨੇ ਕੋਈ ਸੁੱਧ ਬੁੱਧ ਲੈਣ ਕੋਈ?
ਨਹੀਂ, ਬਿਲਕੁਲ ਨਹੀਂ ਜੀ, ਕੋਈ ਕਿਸੇ ਤਰ੍ਹਾਂ ਦਾ ਕੋਈ ਉਹਨਾਂ ਨੇ ਤਾਂ, ਬਲਕਿ ਅਸੀਂ ਪਹਿਲਾਂ ਮੀਟਿੰਗ ਕਰਕੇ ਆਏ ਆ, ਐਸਐਚਓ ਸਾਹਿਬ ਨੇ ਸਾਨੂੰ ਖੁਦ ਕਿਹਾ ਵੀ ਜਾ ਕੇ ਬੰਦ ਕਰ ਲਓ। ਕਿਸਾਨਾਂ ਨੇ ਕਹਿੰਦਾ ਸੰਭੂ ਬਾਰਡਰ ਬੰਦ ਕਰੇ ਨੂੰ ਦੋ ਸਾਲ ਹੋ ਗਏ ਉਹਨਾਂ ਨੂੰ ਕੀ ਮਿਲ ਗਿਆ?
ਐਸਐਚਓ ਸਾਹਿਬ ਕੀ ਕਹਿੰਦੇ ਆ?
ਕਹਿੰਦੇ ਬੰਦ ਕਰ ਲਓ, ਵੱਧ ਤੋਂ ਵੱਧ ਧਰਨੀ ਲਾਉਂਗੇ ਲਾ ਲਓ ਕਹਿੰਦੇ। ਇੱਥੇ ਤੱਕ ਸਾਨੂੰ ਵਰਡ ਬੋਲੇ ਨੇ। ਇੱਕ ਜਥੇਬੰਦੀ ਦੇ ਅਸੀਂ ਲੀਡਰ ਗਏ ਆ, ਉੱਥੇ ਜਾ ਕੇ ਗੱਲਬਾਤ ਕਰੀ ਹੈ। ਅਸੀਂ ਸੁਚਾਰੂ ਢੰਗ ਨਾਲ ਗੱਲ ਕਰਨਾ ਚਾਹੁੰਦੇ ਸੀ ਵੀ ਜੇ ਕਿਧਰੇ ਨਾ ਕਿਧਰੇ ਨਿਬੜ ਜੇ ਕੋਈ ਗੱਲਬਾਤ, ਰਾਹ ਪੈ ਜੇ।
ਐਸਐਚਓ ਐਸਐਚਓ ਸਿਟੀ ਚ ਨਾ ਤੁਹਾਡਾ ਇਹ ਮਾਮਲਾ ਜਿਹੜਾ ਇਹ?
Incoming call from Deepak Sharma identified by Truecaller.
ਹਾਂਜੀ ਭਰਾ ਜੀ, ਆਪਣਾ ਨਾਮ?
ਜਗਜੀਤ ਸਿੰਘ ਹੈ ਜੀ।
ਜਗਜੀਤ ਸਿੰਘ ਜੀ, ਕੀ ਪ੍ਰਸ਼ਾਸਨ ਤੋਂ ਮੰਗ ਚਾਹੁੰਦੇ ਹੋ? ਜਿਹੜਾ ਅਹ, ਹਰਕੇਸ਼ ਵੀਰ ਨੇ ਦੱਸਿਆ ਕਿ ਵੀ ਦਸ ਤਰੀਕ ਨੂੰ ਐਕਸੀਡੈਂਟ ਹੋਇਆ ਸੀਗਾ ਤੇ ਕਿ ਵੀ ਅੱਜ ਸੋਲਾਂ ਤਰੀਕ ਹੋ ਗਈ, ਕੋਈ ਉਹਦੇ ਤੇ ਸੁਣਵਾਈ ਨਹੀਂ ਹੋਈ, ਤੇ ਇੱਥੇ ਤੱਕ ਉਹਨਾਂ ਨੇ ਕਿਹਾ ਕਿ ਵੀ ਐਸਐਚਓ ਸਾਹਿਬ ਕਹਿੰਦੇ ਆ ਤੁਸੀਂ ਧਰਨਾ ਲਾਣਾ ਬੇਸ਼ੱਕ ਲਾ ਲਓ। ਕਿਵੇਂ ਦੇਖਦੇ ਹੋ ਇਹਨੂੰ?
ਹਾਂਜੀ ਸਰ, ਅਸੀਂ ਲਗਭਗ ਛੇ ਦਿਨਾਂ ਤੋਂ ਹੀ ਆਪਣੇ ਸਿਟੀ ਜਿਹੜਾ ਥਾਣਾ ਹੈ ਉੱਥੇ ਆ ਰਹੇ ਹਾਂ ਜੀ, ਪਰ ਉੱਥੇ ਜਿੱਦਣ ਵੀ ਆਉਂਦੇ ਹਾਂ ਸਾਨੂੰ ਜਲੀਲ ਹੀ ਕੀਤਾ ਜਾਂਦਾ ਜੀ, ਤੁਹਾਡੇ ਡਰਾਈਵਰ ਦੀ ਗਲਤੀ ਆ, ਜਦ ਕਿ ਅਸੀਂ ਬਕਾਇਦਾ ਇਹ ਵੀ ਕਹਿ ਚੁੱਕੇ ਹਾਂ ਵੀ ਤੁਸੀਂ ਆਪਣੀ ਕਾਰਵਾਈ ਜੋ ਆ ਪ੍ਰਸ਼ਾਸਨ ਵੱਲੋਂ ਬਣਦੀ ਕਾਰਵਾਈ ਉਹ ਕਰ ਦਿਓ, ਉਹਦੇ ਤੋਂ ਬਾਅਦ ਜਿਹੜਾ ਫੈਸਲਾ ਉਹਦਾ ਕੋਰਟ ਦੇ ਥਰੂ ਹੋਣਾ ਵੀ ਕਿਹਦੀ ਗਲਤੀ ਕਿਹਦਾ ਕੀ ਆ।
ਜੀ।
ਤੇ ਪਰ ਉਹਨਾਂ ਨੂੰ ਸਾਨੂੰ ਰੋਜ਼ ਹੀ ਜਲੀਲ ਕਰਕੇ ਮੋੜਿਆ ਜਾਂਦਾ ਜੀ ਵੀ ਅਸੀਂ ਤੁਹਾਨੂੰ ਐਂ ਕਰ ਦਾਂਗੇ, ਤੁਹਾਡੇ ਤੇ ਪਰਚੇ ਕਰਾ ਦਾਂਗੇ, ਜੇ ਕਰ ਦਾਂਗੇ। ਇਸ ਕਰਕੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਸਾਡੀ ਨੁਕਸਾਨ ਹੋਇਆ ਤੇ ਕਾਰਵਾਈ ਕੀਤੀ ਜਾਵੇ ਪ੍ਰਸ਼ਾਸਨ ਵੱਲੋਂ, ਅਸੀਂ ਧਰਨਾ ਖੋਲ੍ਹ ਦਿੰਦੇ ਹਾਂ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇ ਕਰਨ ਵਾਲੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰਨ ਵਾਲੀ police ਮੁਰਦਾਬਾਦ, Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
Incoming call from Vinod Mastar identified by Truecaller.
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ ਸਰ, ਹਾਂਜੀ, ਕੀ ਹਾਲ ਹੈ? ਓਕੇ, ਤਿੰਨ ਵਜੇ ਨਾ ਬਣਾ ਤਿੰਨ ਵਜੇ।
ਤੁਸੀਂ ਦੇਖ ਰਹੇ ਹੋ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਇੱਥੇ ਅੱਜ ਤੋਂ ਪੰਜ ਛੇ ਦਿਨ ਪਹਿਲਾਂ ਇੱਕ ਐਕਸੀਡੈਂਟ ਹੋਇਆ ਸੀਗਾ। ਉਸ ਦੇ ਸੰਬੰਧ ਦੇ ਵਿੱਚ ਡਰਾਈਵਰ ਪੰਜਾਬ ਰੋਡਵੇਜ਼ ਦੇ ਬੱਸਾਂ ਦੇ ਆਹ ਜਿਹੜੇ ਡਰਾਈਵਰ ਨੇ, ਮੁਲਾਜ਼ਮ ਨੇ, ਉਹਨਾਂ ਵੱਲੋਂ ਧਰਨਾ ਦਿੱਤਾ ਗਿਆ ਕਿ ਸਾਡੀ ਅੱਜ ਛੇ ਦਿਨ ਹੋ ਗਏ ਨੇ ਕੋਈ ਸੁਣਵਾਈ ਨਹੀਂ ਹੋਈ, ਤੇ ਉਹਨਾਂ ਦਾ ਕਹਿਣਾ ਹੈ ਕਿ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਇਸ ਦੇ ਵਿੱਚ ਗੌਰ ਨਹੀਂ ਕਰ ਰਿਹਾ।
ਨਾ ਕਿਤੇ ਪਰੇਸ਼ਾਨ ਤਾਂ ਸਵਾਰੀਆਂ ਨੂੰ ਹੋਣਾ ਪੈ ਰਿਹਾ, ਧੁੱਪ ਦਾ ਟਾਈਮ ਹੈ ਤੇ ਟ੍ਰੈਫਿਕ ਵਿਭਾਗ ਆਪਣੇ ਸੁਚਾਰੂ ਢੰਗ ਨਾਲ ਚਲਾਉਣ ਦੀ ਪੂਰੀ ਕੋਸ਼ਿਸ਼ ਕਰ ਰਿਹਾ ਹੈ। ਦੇਖ ਰਹੇ ਹੋ, ਟ੍ਰੈਫਿਕ ਵਿਭਾਗ ਦੇ ਆਲਾ ਅਧਿਕਾਰੀ ਆਪਣੀ ਡਿਊਟੀ ਬਖੂਬੀ ਨਿਭਾ ਰਹੇ ਨੇ ਤੇ ਜਿੱਥੇ ਤੱਕ ਹੋ ਸਕਦਾ ਗੱਡੀਆਂ ਨੂੰ ਕੱਢਣ ਦੀ ਵੀ ਕੋਸ਼ਿਸ਼ਾਂ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਜਾਮ ਲੰਬਾ ਹੋਣ ਕਾਰਨ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਸੀਂ ਦੇਖ ਰਹੇ ਹੋ, ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਖੜੇ ਆ, ਜਿੱਥੇ ਕਿ ਵੀ ਭਾਰੀ ਵਾਹਨਾਂ ਦਾ ਕਿ ਵੀ ਇਕੱਠ ਹੋ ਚੁੱਕਿਆ ਹੈ ਤੇ ਸਵਾਰੀਆਂ ਨੂੰ ਵੀ ਧੁੱਪਾਂ ਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਾਡੇ ਨਾਲ ਮੌਜੂਦ ਨੇ ਸੰਜੀਵ ਗਰਗ ਜੀ, ਗੱਲ ਕਰਦੇ ਆ ਉਹਨਾਂ ਨਾਲ। ਗਰਗ ਸਾਹਿਬ, ਕਿਵੇਂ ਦੇਖਦੇ ਹੋ ਕਿ ਵੀ ਇਹ ਜਿਹੇ ਭਰਾਵਾਂ ਨੂੰ ਜਿਹੜਾ ਧਰਨਾ ਲਾਉਣ ਲਈ ਮਜਬੂਰ ਹੋਣਾ ਪਿਆ ਤੇ ਇੱਥੇ ਤੱਕ ਉਹਨਾਂ ਨੇ ਕਿਹਾ ਕਿ ਵੀ ਪ੍ਰਸ਼ਾਸਨ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ, ਜਿੱਥੇ ਅੱਜ ਸਾਨੂੰ ਛੇ ਦਿਨ ਹੋ ਗਏ ਨੇ?
ਇਹ ਬੜੀ ਮੰਦਭਾਗੀ ਘਟਨਾ ਹੈ। ਜੇ ਪ੍ਰਸ਼ਾਸਨ ਇਹਨਾਂ ਵੱਲ ਧਿਆਨ ਨਹੀਂ ਦੇ ਰਿਹਾ, ਇਹਦੇ ਨਾਲ ਸਭ ਨਾਲੋਂ ਜ਼ਿਆਦਾ ਜਿਹੜਾ ਨੁਕਸਾਨ ਹੈ ਉਹ ਆਮ ਜਨਤਾ ਦਾ ਹੈ।
ਜਨਤਾ ਨੂੰ ਨੁਕਸਾਨ ਹੈ।
ਜਨਤਾ ਨੂੰ ਨੁਕਸਾਨ ਹੈ।
ਜੀ
ਦੇਖੋ, ਸਵਾਰੀਆਂ ਵਿੱਚ ਬੈਠੀਆਂ ਨੇ, ਛੋਟੇ ਛੋਟੀਆਂ ਬੱਚੇ ਨੇ। ਕਿਤੇ ਨਾ ਕਿਤੇ ਇਹ ਜਿਹੜੀ ਸਾਡੀ ਪ੍ਰੋਬਲਮ ਹੈ, ਦੇਖੋ ਐਕਸੀਡੈਂਟ ਹੋਇਆ, ਉਹ ਉਹਦੀ ਕਾਰਵਾਈ ਜਿਹੜੀ ਕਰਨੀ ਹੈ ਉਹ ਪ੍ਰਸ਼ਾਸਨ ਨੇ ਕਰਨੀ ਹੈ।
ਇਹਨੂੰ ਜਲਦੀ ਹੱਲ ਕਰਨਾ ਜੀ।
ਜਿਵੇਂ ਹੁਣ ਮੈਂ ਦੇਖ ਰਿਹਾ ਵੀ ਇਹਨਾਂ ਨੇ ਦੱਸ ਰਹੇ ਨੇ ਵੀ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਹੋਈ, ਇਹ ਬੜੀ ਮਾੜੀ ਗੱਲ ਹੈ ਤੇ ਇਹਦਾ ਖਮਿਆਜਾ ਜਨਤਾ ਨੂੰ ਭੁਗਤਣਾ ਪੈਂਦਾ ਹੈ ਤੇ ਇਹ ਖਮਿਆਜਾ ਛੇਤੀ ਤੋਂ ਛੇਤੀ ਹੈ ਜਿਹੜਾ ਇਹਨੂੰ ਹੱਲ ਕੀਤਾ ਜਾਵੇ।
ਧੰਨਵਾਦ ਜੀ। ਸਰ, ਕਿਵੇਂ ਦੇਖਦੇ ਹੋ ਕਿ ਵੀ ਜਿਹੜਾ ਇਹਨਾਂ ਨੂੰ ਅੱਜ ਧਰਨਾ ਲਾਉਣ ਲਈ ਮਜਬੂਰ ਹੋਣਾ ਪਿਆ ਤੇ ਦੱਸਿਆ ਕਿ ਵੀ ਇਹਨਾਂ ਦਾ ਨਾ ਕੋਈ ਐਕਸੀਡੈਂਟ ਹੋਇਆ ਸੀ ਬੱਸ ਨਾਲ ਟਿੱਪਰ ਦਾ ਤੇ ਛੇ ਤਰੀਕ ਨੂੰ ਹੋਇਆ ਸੀਗਾ ਤੇ ਛੇ ਦਿਨ ਪਹਿਲਾਂ ਹੋਇਆ ਸੀ, ਯਾਨੀ ਅੱਜ ਸੋਲਾਂ ਤਰੀਕ ਹੋ ਗਈ ਹੈ, ਕੀ ਇਹਨਾਂ ਦੀ ਗੱਲਬਾਤ ਚੱਲ ਰਹੀ ਹੈ?
ਹਾਂਜੀ। ਅਫਸਰ ਵੀ ਉਹ ਕਰ ਰਹੇ ਨੇ, ਐਸਐਚਓ ਸਾਹਿਬ ਕਹਿੰਦੇ ਵੀ ਇਹਨਾਂ ਨੂੰ ਲੈ ਆਓ, ਵੀ ਟਾਈਮ ਤਾਂ ਹੁਣ ਲੱਗੇਗਾ, ਦੋ ਘੰਟੇ ਲੱਗ ਜਾਣਗੇ ਐਫ ਆਈ ਆਰ ਕੱਟਣ ਨੂੰ, ਵੀ ਤੁਸੀਂ ਧਰਨਾ ਖੋਲ ਦਿਓ, ਜਿਹੜਾ ਬੰਦਾ ਉਹ ਆ ਕੇ ਬਿਆਨ ਲਿਖਾਵੇ ਆਪਦੇ ਤਾਂ ਅਸੀਂ ਪਰਚਾ ਦੇ ਦਿੰਦੇ ਹਾਂ।
ਜੀ।
ਠੀਕ ਹੈ ਨਾ ਸਰ ਜੀ? ਉਹ ਬੰਦਾ ਤੁਹਾਨੂੰ ਉੱਥੇ ਭੇਜਣ ਤਾਂ ਹੀ ਦੋ ਘੰਟੇ ਲੱਗਣਗੇ ਜੀ ਹੁਣ ਐਫ ਆਈ ਆਰ ਕੱਟਣ ਨੂੰ ਤਾਂ ਜੀ।
ਜੀ ਜੀ ਜੀ
ਬਿਆਨ ਤਾਂ ਲਿਖਾਵੇ ਜਾ ਕੇ।
ਜੀ।
ਮੈਂ ਇਹੀ ਗੱਲ ਕਰੀਏ ਪ੍ਰਧਾਨ ਜੀ ਨਾਲ, ਕਰਦਾ ਫਿਰ ਦੁਬਾਰਾ ਪੁੱਛਦਾ ਇਹਨਾਂ ਨੂੰ ਜੀ, ਦੱਸਦਾ ਜੋ ਅਫਸਰਾਂ ਵੱਲੋਂ ਹੁਕਮ ਆ ਰਿਹਾ, ਮੈਂ ਦੱਸੀ ਜਾਂਦਾ ਜੀ, ਕਿਉਂਕਿ ਬਾਹਰ ਮੇਨ ਤੇ ਵੀ ਲੱਗਿਆ ਹੋਇਆ ਨਾ ਜ਼ਿਆਦਾ ਜੀ ਪਟਿਆਲੇ ਰੋਡ।
ਜੀ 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 ਜੀ। ਇਹ ਸਨ ਸਮਾਣਾ ਟ੍ਰੈਫਿਕ ਦੇ ਇੰਚਾਰਜ। ਇਹਨਾਂ ਨੇ ਕਿਹਾ ਕਿ ਵੀ ਗੱਲਬਾਤ ਚੱਲ ਰਹੀ ਹੈ ਤੇ ਜਲਦੀ ਹੀ ਧਰਨਾ ਖੁਲਵਾ ਦਿੱਤਾ ਜਾਵੇਗਾ। ਠੀਕ ਹੈ, ਪਰੇਸ਼ਾਨੀ ਜ਼ਰੂਰ ਆ ਰਹੀ ਹੈ ਕਿਤੇ ਨਾ ਕਿਤੇ ਜਨਤਾ ਨੂੰ ਤੇ ਇਹਨਾਂ ਦੀ ਜਨਤਾ ਦਾ ਵੀ ਹੱਲ ਕੀਤਾ ਜਾਵੇਗਾ ਤੇ ਜਿਹੜੀ ਹੁਣ ਹੈ ਕਿ ਵੀ ਥੋੜੀ ਟਾਈਮ ਦੇ ਵਿੱਚ ਆ ਕਾਰਵਾਈ ਹਿੱਤ ਕੀਤੀ ਜਾ ਰਹੀ ਹੈ ਤੇ ਜਲਦੀ ਮਸਲਾ ਵੀ ਹੱਲ ਹੋ ਜਾਵੇਗਾ। ਹੁਣ ਦੇਖਣਾ ਹੋਵੇਗਾ ਕਿ ਕਿੰਨੇ ਕੁ ਟਾਈਮ 'ਚ ਕਦੋਂ ਮਸਲਾ ਹੱਲ ਹੁੰਦਾ ਹੈ ਤੇ ਪਰੇਸ਼ਾਨੀਆਂ ਦਾ ਸਾਹਮਣਾ ਤਾਂ ਆਖਰ ਸਵਾਰੀਆਂ ਨੂੰ ਕਰਨਾ ਪੈ ਰਿਹਾ ਤੇ ਦੂਰ ਦੂਰ ਤੱਕ ਜਾਮ ਲੱਗੇ ਹੋਏ ਹਨ। ਹਾਂਜੀ ਮਾਤਾ ਜੀ,
परेशान, बहुत परेशान हो रहे हम तो बैठ के बस में भी। हाँ, मेरे को भी प्रॉब्लम ज़्यादा है कैंसर की। मैं बहुत परेशान हो रही बैठ के भी।
ਜਿਹੜਾ ਇਹ ਧਰਨਾ ਲੱਗਿਆ ਹੋਇਆ ਕਿਵੇਂ ਦੇਖਦੇ ਹੋ?
ਕਰਦੇ ਵੀ ਰਹੀ ਦੂਜੀ ਦੂਰ ਜਾਣਾ, ਲੋਕਾਂ ਬੱਸਾਂ ਤੋਰਦੇ ਕੋਈ ਨਹੀਂ, ਅਸੀਂ ਕਿੱਥੇ ਜਾਵਾਂਗੇ? ਹੈਂ, ਜੇ ਇਹਨਾਂ ਪਿੱਛੋਂ ਅੱਡੇ ਤੋਂ ਹੀ ਨਾ ਚੜਾਉਂਦੇ, ਆਪੇ ਕਿਸੇ ਪਾਸੇ ਬਹਿ ਤੇ ਜਾਂਦੇ ਜਾ ਕੇ। ਹੁਣ ਇਹ ਅੱਧ ਬਰੀਤੇ ਨਾ ਅਸੀਂ ਅੱਗੇ ਜੋਗੇ ਨਾ ਭੇਜ, ਹਰਿਆਣੇ ਚ ਇੰਦਰੀ ਲਾਡਵੇ ਜਾਣਾ ਹੈ ਅਸਾਂ। ਇੰਝ ਥੋੜਾ ਕਰਨਾ ਚਾਹੀਦਾ, ਧਰਨਾ ਲਾਉਣਾ ਸੀ, ਬੱਸਾਂ ਦੇ ਲੰਘਾ ਦਿੰਦੇ, ਬੱਸਾਂ ਲੰਘਾ ਦਿੰਦੇ ਜਾਂ ਕਹਿੰਦੇ ਭਾਈ ਤੁਸੀਂ ਪਿੱਛੋਂ ਹੀ ਨਾ ਚੜੋ। ਇੰਝ ਸਰਕਾਰ ਨੂੰ ਥੋੜਾ ਕਰਨਾ ਚਾਹੀਦਾ ਸਰਕਾਰ ਨੂੰ। ਆ ਸਾਡੇ ਸਰਕਾਰ ਸਾਡੀ ਆਪਣੀ ਹੈ ਤੇ ਮੈਨੂੰ ਮੇਰੇ ਮੇਰੇ ਕੋਲ ਨੰਬਰ ਕੋਲ ਨਹੀਂ, ਮੈਂ ਫੋਨ ਕਰਾਂ ਇਹਨਾਂ ਨੂੰ। ਕਿਵੇਂ ਨਹੀਂ ਆਉਂਦੀ ਪੁਲਿਸ ਇੱਥੇ? ਮਿੰਟ ਚ ਆਉਂਦੀ ਹੈ ਲੁਹਾਣਾ ਚੇਤਨ ਦੇ ਰਾਹੀਂ ਮਿੰਟ ਚ ਪੁਲਿਸ ਆਉਂਦੀ, ਕਿਵੇਂ ਨਹੀਂ ਆਉਂਦੀ? ਸ਼ਰਮ ਲਾਈ ਲੋਕਾਂ, ਹੈਰਾਨ ਕਰਦੇ ਨੇ ਪਏ ਲੋਕਾਂ ਨੂੰ।
ਠੀਕ ਹੈ।
ਥੋੜਾ ਮਾੜਾ ਕੰਮ ਏ ਇਹ, ਚੰਗਾ ਕੋਈ ਨੀ। ਜਨਾਨੀਆਂ ਕਿੱਥੇ ਜਾਣਗੀਆਂ? ਲੋਕ ਵੀ ਇਹ ਕਰਨਾ, ਲੋਕ ਵੀ ਬੱਸਾਂ 'ਚ ਕੋਈ ਨਾ ਚੜ੍ਹਨ, ਬੱਸਾਂ ਸਾਰੀਆਂ ਖਾਲੀ ਹੋ ਗਈਆਂ। ਨਿੱਕੇ ਨਿੱਕੇ ਬੱਚਿਆਂ ਵਾਲੀਆਂ ਰੋਂਦੀਆਂ ਨੇ ਪਈਆਂ ਵਿੱਚ ਬਹਿ ਕੇ।